ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬੂਟਾ ਸਿੰਘ, ਰਾਜੇਵਾਲ ਯੂਨੀਅਨ ਦਾ ਮੀਤ ਪ੍ਰਧਾਨ। ਸਤਿ ਸ਼੍ਰੀ ਅਕਾਲ ਜੀ। ਤੇ ਇਹ ਕਾਫਲਾ ਅੱਜ ਜਾ ਰਿਹਾ ਜੀ ਮੋਗੇ, ਜਿਹੜੀ ਸੰਯੁਕਤ ਮੋਰਚੇ ਦੀ ਮਹਾ ਪੰਚਾਇਤ ਹੋਣੀ ਆ। ਇਹ ਤੁਹਾਨੂੰ ਮੈਂ ਦਿਖਾਉਣਾ ਜੀ, ਦੇਖੋ ਕਾਫਲਾ ਕਿੱਡਾ ਵੱਡਾ ਆ। ਇਹ ਨਕੋਦਰ ਖੜੇ ਆ ਦਾਣਾ ਮੰਡੀ, ਕਿੱਥੋਂ ਤੁਰਨ ਲੱਗੇ ਆ ਜੀ। ਇਹ ਨਕੋਦਰ ਦਾਣਾ ਮੰਡੀ ਤੋਂ ਇਕੱਠੇ ਹੋਏ ਸੀ। ਇਹ ਜ਼ਿਲ੍ਹਾ ਜਲੰਧਰ ਦੇ ਰਾਜੇਵਾਲ ਯੂਨੀਅਨ ਦੇ, ਇਹ ਸਾਡੇ ਬਲਾਕ ਦੇ ਪ੍ਰਧਾਨ ਆ ਨਕੋਦਰ ਦੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਪ੍ਰਧਾਨ ਜੀ, ਚੱਲੇ ਆ?
ਹਾਂਜੀ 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 ਜੀ।
ਅੱਜ ਦੱਸ ਦਿਓਗੇ ਸਰਕਾਰ ਨੂੰ ਹੈ?
ਹਾਂਜੀ ਹਾਂਜੀ, ਮੋਦੀ ਹਕੂਮਤ ਨੂੰ ਹਿਲਾ ਦਿਆਂਗੇ ਫੜ ਕੇ।
ਠੀਕ ਹੈ। ਇਹ ਸਾਰੇ ਪ੍ਰਧਾਨ ਜੀ ਦਾ ਕਾਫਲਾ ਇਹ ਆ। ਮੈਂ ਮੋਹਰੋਂ ਉਧਰੋਂ ਆਇਆ ਸਾਰੇ ਹੀ। ਇਹ ਯੋਧੇ ਦੇਖੋ ਤਿਆਰ ਆ, ਰਾਜੇਵਾਲ ਯੂਨੀਅਨ ਪੂਰੀ ਸਰਗਰਮ ਆ ਜੀ ਜਲੰਧਰ ਜ਼ਿਲ੍ਹੇ ਦੇ ਵਿੱਚ। ਸੱਚੇ ਪਾਤਸ਼ਾਹ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾੜੀਆਂ ਸਰਕਾਰਾਂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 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 ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।